ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਤੇ ਲੱਗੇ ਹਾਂ ਜੀ ਆਪਾਂ ਅੱਜ ਵਾਲਾ ਵਲੌਗ ਸਟਾਰਟ ਕਰਨ। ਜੇਕਰ ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ। ਤੇ ਅਰਪਨ ਆਪਾਂ ਉੱਠ ਖੜੀ, ਅਰਪਨ ਦਾ ਆਪਾਂ ਸਿਰ ਵਗੈਰਾ ਬਾਹਤਾ। ਸਵੇਰ ਦਾ ਟਾਈਮ ਹੋ ਚੁੱਕਿਆ ਜੀ, ਸਾਢੇ ਅੱਠ ਹੋ ਗਏ। ਇੱਕ ਮੈਂ ਤੁਹਾਨੂੰ ਚੀਜ਼ ਦਿਖਾਉਣੀ ਅੱਜ।
ਠੰਡਾ ਠੰਡਾ ਕੂਲ ਕੂਲ।
ਹੈਂ, ਲਓ ਜੀ।
ਆਹੋ, ਪੁੱਠੇ ਕੰਮ ਤੇਰੇ ਕੋਲੇ ਨੇ।
ਹਾਂ ਹਾਂ, ਤਾਂ ਵਲੌਗ ਬਣ ਜਾਣਾ। ਅੱਜ ਮੇਰੀ ਛੁੱਟੀ ਹੋ ਗਈ ਰਸੋਈ ਚੋਂ। ਇੱਧਰ ਦੇਖੋ ਕੀ ਬਣ ਰਿਹਾ।
ਆਹ
ਚੱਕੋ ਚੱਕੋ ਹੱਥ ਪਰੇ।
ਮਿੱਠੀ ਰੋਟੀ।
ਹਾਏ, ਆ ਵਿਚਾਰੀ ਸਿੱਧੀ ਕਿੱਧਰ ਪਾਸੇ ਹੱਥ ਪਰੇ ਚੱਕਿਆ।
ਓਹੋ ਹੋ।
ਹਾਏ ਹਾਏ, ਅੱਜ ਤਾਂ ਛੁੱਟੀ ਹੋ ਗਈ ਹੈ ਨਾ ਰਸੋਈ ਚੋਂ। ਮੈਂ ਵੀ ਦਸ ਸਾਲਾਂ ਦੇ ਵਿੱਚ ਪਹਿਲੀ ਵਾਰੀ ਮਿਲੀ ਛੁੱਟੀ ਹੈ। ਠੀਕ ਆ ਕਿ ਨਹੀਂ? ਆਹ ਖਲਾਰਾ ਸਾਰਾ ਚੱਕ ਕੇ ਜਾਣਾ ਤੁਸੀਂ।
ਨਾਲ ਚੱਕੀ ਚੱਲੀ।
ਚੱਕੀ ਚੱਲੀ ਨਹੀਂ, ਤੁਸੀਂ ਚੱਕਣਾ ਹੈ।
ਮੈਂ ਕਿਹੜਾ ਪਾਇਆ?
ਆ ਹੋਰ ਕੀ ਹੋ ਰਿਹਾ ਹੈ? ਆ ਦੇ। ਇਹ ਇਹ ਬੁਰਕੀਆਂ ਕਰ ਕਰ ਪਹਿਲਾਂ ਹੀ ਧਰ ਲਈ ਹੈ ਵੀ ਬਾਅਦ ਚ ਕਰਨੀਆਂ ਨਾ ਪੈਣ।
ਹੂੰ ਹੂੰ।
ਕੱਲ ਵੀ ਬਿਮਾਰ ਹੋ ਜਾਣਾ ਤੈਂ।
ਆ ਦੇਖ ਬਣ
ਓਏ, ਫਰਿੱਜ ਖੋਲ ਖੋਲ ਖੜੀ ਜਾਣਾ, ਬਿਮਾਰ ਹੋ ਜਾਣਾ ਪੁੱਤ ਤੈਂ।
ਦਾ ਐਸੀ।
ਦੇਖ ਲੈ, ਦੇਖ ਲੈ, ਬਿਮਾਰ ਹੋ ਜਾਣਾ ਪੁੱਤ, ਹਟ ਜਾਣਾ, ਹਟ ਜਾ।
ਆ ਦੇਖ ਮੰਮੀ, ਜਿਵੇਂ ਉਹ ਜਿਵੇਂ ਉਹ ਮੈਨੂੰ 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 ਮੈਨੂੰ
ਇਹ ਕਹਿੰਦੀ ਮੈਨੂੰ ਵੀ ਦਿਖਾ।
ਮੈਨੂੰ ਮੈਂ ਵੀ ਲਾਣੀ ਆ।
ਲਓ ਜੀ, ਇਹਨੂੰ ਕੀ ਕਹਿ ਸਕਦੇ ਆ, ਰੋਟੀ ਕਿ ਪੂੜਾ?
ਉਹ ਹਵਾ ਲੱਗੀ।
ਇੰਨਾ ਪੂੜਾ ਨਾ ਰੋਟੀ ਆ।
ਹੋਰ ਕੀ ਆ ਇਹ?
ਪਰੌਂਠਾ ਮਿੱਠਾ।
ਇਹ ਪਰੌਂਠਾ ਵੀ ਨਹੀਂ ਕਿਸੇ ਪਾਸੇ ਲੱਗ ਰਿਹਾ ਨਾ ਇਹਦੇ ਵਿੱਚ ਅੱਜ ਤਿੰਨ।
ਇਹ ਮੇਰਾ ਤੂੰ ਬਣਾਉਂਦਾ ਡੈਡੀ
ਉਹ ਮੈਂ
ਡੈਡੀ ਬਣਾਉਣ ਤੇ ਲੱਗਿਆ, ਮੈਂ ਖਾਣ ਤੇ ਲੱਗਿਆ। ਮੈਂ ਚੱਕ
ਜਾਨੂ ਜਾਨੂ ਸਾਡਾ ਬਣ ਕੇ ਤਿਆਰ ਹੁੰਦਾ, ਜਾਨੂ ਦਾ ਇਹ ਦੁਬਾਰਾ ਚੱਕ ਕੇ ਲੈ ਜਾਂਦੇ ਨੇ।
ਮਮਾ।
ਹਾਂਜੀ ਪੁੱਤ, ਅੱਜ ਚੁੰਡੀ ਕਿੱਧਰ ਨਹੀਂ ਆਈ ਜਾਂਦੀ ਯਾਰ? ਤੇਰੀ ਟੈਟ ਜ਼ਿਆਦਾ ਹੋ ਗਈ ਹੈ ਨਾ। ਹਾਂ ਵੀ, ਕਿੱਕਣ ਬਣਿਆ, ਕਿੱਕਣ ਬਣਿਆ ਵੀ ਹੈ?
ਸਵਾਦ।
ਵਧੀਆ ਬਣਿਆ। ਲੈ ਵੀ ਜਾਨੂ, ਹੋਰ ਤਿਆਰ ਕਰੋ ਜਾਨੂ, ਉਹਨਾਂ ਨੇ ਉਹ ਵੀ ਖਾ ਲੈਣਾ। ਹਾਂਜੀ ਪੁੱਤ, ਇਹ ਇੰਨਾ ਕੀ ਕਾਹਤੇ ਬਣਾ ਰਹੇ ਹੋ ਪੁੱਤ? ਤੁਹਾਡਾ ਵੱਡਾ ਬਣਾ ਲਓ। ਚੱਕਣ ਲੱਗੇ ਉਹ ਹੋ ਜਾਂਦਾ ਹੈ।
ਬਸ ਹੁਣ ਹਿਲਾਈ ਨਾ ਉਹਨੂੰ, ਫਿਰ ਫਿਰ ਹੋਊਗਾ। ਘੱਟ ਕਰੋ ਇਹਨੂੰ।
ਘੱਟ ਤੇ ਹੀ ਆ।
ਫੁੱਲ ਤੇ ਆ।
ਆ ਬਣਾ, ਚੱਲ ਆ ਜਾ, ਤੈਨੂੰ ਵੱਧ ਪਤਾ ਵਾ।
ਨਹੀਂ, ਮੈਨੂੰ ਆਉਂਦਾ ਨਹੀਂ ਬਣਾਉਣਾ, ਤੁਹਾਨੂੰ ਆਉਂਦਾ ਹੈ ਤੇ ਅੱਜ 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 ਤੁਸੀਂ ਲੱਗੇ ਬਣਾਉਣ ਤੇ।
ਮੰਮਾ।
ਹਾਂ ਮੰਮਾ।
ਸਵਾਦ ਬਣਾ।
ਸਵਾਦ ਬਣਿਆ।
ਖਤਮ ਵੀ ਹੋਣੇ ਵਾਲਾ, ਬਸ ਹੋ ਗਿਆ ਖਤਮ। ਅਰੇ ਲੈ, ਹੋਰ ਬਣਾ।
ਹਾਂ ਡੈਡੀ, ਹੋਰ ਬਣਾ। ਖਾ ਗਿਆ ਤਾਂ।
ਆ ਲਾਸਟ ਆ ਮੱਸੇ ਮੇਰਾ।
ਮਿਲਾ।
ਦੋ ਬਣਾਏ ਸੀ, ਦੋਨੇ ਖਾ ਗਏ ਤੁਸੀਂ।
ਦੋ ਬਣਾਏ ਨੇ।
ਮੈਨੂੰ ਤਾਂ ਦਿੱਤਾ ਹੀ ਨਹੀਂ ਤੁਸੀਂ ਕੁਛ, ਮੈਂ ਤਾਂ ਰਹਿ ਗਈ।
ਲੈ ਫੜ।
ਆ ਇੱਧਰ ਹੱਥ ਨਾਲ ਦੇ।
ਆਹ ਦੇਖੋ, ਆਹ ਆਹ ਦੇ ਖਾ ਕੇ ਦੇਖੋ, ਆਹ ਦੇ ਖਾ ਕੇ ਤਾਂ ਦੇਖ ਮਾੜੀ ਜਿਹੀ।
ਆਪਦੇ ਵਾਲਾ ਮੈਂ ਸਹੀ ਕਰਕੇ
ਆ ਗਿਆ ਫਿਰ, ਕਰ ਗਿਆ ਬੰਦ।
ਆ ਮੇਰਾ ਆਪਦਾ।
ਹਾਏ, ਆਪਦੇ ਵਾਲਾ ਕਿੰਨਾ ਸੋਹਣਾ ਬਣਾਇਆ।
ਆਏ।
ਸਾਨੂੰ ਟੁੱਟੇ ਟੁੱਟੇ ਹੋਏ ਜਿਹੇ ਹੋਏ ਦੇ ਤੇ। ਹੂੰ ਏ ਏ ਸ਼ੈਫ ਫੇ ਥੋੜੀ ਜੀ ਫੀਲਿੰਗ ਜ਼ਿਆਦਾ ਲੈ ਗਏ। ਹਾਂ,
ਪਤਾ ਗਿਆ ਆਪਦੇ ਵਾਲਾ।
ਸ਼ੈਫ ਥੋੜੀ ਜਿਹੀ। ਓਏ ਪਾਗਲ।
ਮੈਂ ਲੈਣਾ।
ਹੈ ਨਹੀਂ, ਬਸ ਹੋਰ ਆਟਾ ਖਤਮ ਆ। ਮੈਂ ਮੁੱਠੀ ਇੱਕ ਆਟੇ ਦੀ ਘੋਲੀ ਸੀਗੀ।
ਮੰਮੀ, ਤੂੰ ਬਣਾ ਲੈ।
ਦੋ ਦੋ ਤਿੰਨ ਦਿਨ ਹੋ ਗਏ, ਮਿੱਠੇ ਨੂੰ ਦੱਬ ਦਿੱਤਾ ਪਿਆ ਹੁਣ ਤੁਹਾਡਾ।
ਤੂੰ ਦੇ ਕਰਾਉਣੀ ਆ।
ਹੈ।
ਆ ਮੈਂ ਨਹੀਂ ਆ, ਮੈਂ ਨਹੀਂ ਆ, ਮੈਂ ਨਹੀਂ ਆ।
ਯਾਰ, ਇਧਰਲੀ ਸਾਈਡ ਹੋ ਨਾ, ਇੱਕ ਨਾ ਉਹ ਲਾਉਣਾ, ਕਲੀਅਰ ਨਹੀਂ ਆਉਂਦੀ ਹੈਗੀ ਫੋਟੋ। ਰਿੰਗ ਲਾਈਟ ਲੈ ਕੇ ਆਉਣੀ ਆ ਹੁਣ, ਹਨਾ? ਲਿਆਈਏ? ਕਿੰਨੇ ਦੀ ਆਉਂਦੀ ਆ ਉਹ? ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰੋ।
ਕਮੈਂਟ 'ਚ ਦੱਸੋ ਕਿੰਨੇ ਦੀ ਆਉਂਦੀ ਆ।
ਹੈ?
ਕਮੈਂਟ 'ਚ ਦੱਸੋ।
ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹਾਂ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਕਮੈਂਟ ਕਰਕੇ ਦੱਸੋ।
ਕਮੈਂਟ 'ਚ ਦੱਸੋ।
ਥੱਪੜ ਮਾਰਨਾ ਮੈਂ ਇੱਕ। ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਤੇ ਅੱਜ ਆਪਾਂ ਆਰਾਮ ਨਾਲ ਖੜੇ, ਅੱਜ ਆਪਾਂ ਵਲੌਗ ਬਣਾ ਰਹੇ ਹਾਂ। ਹਟ ਜਾ, ਹੁੰਦਾ ਨਹੀਂ ਕਹਿਣਾ ਕਹਤੇ ਕੁੱਟ ਖਾਏਗਾ ਨਹੀਂ ਫਿਰ ਮੇਰੇ ਤੋਂ। ਤੇ ਸੁਣਦਾ ਕਾ ਨਹੀਂ ਕਹਿਣਾ ਕਹਿੰਦੇ ਹੈ, ਹਟਣਾ ਹੀ ਨਹੀਂਗਾ। ਆਹ ਦੇਖ ਲੈ, ਉਹ ਬੇਬੇ ਚੁੰਨੀ, ਬੇਬੇ ਦੀ ਚੁੰਨੀ।
ਫੜਾ ਉਰੇ ਪਲੇਟ, ਕੱਢਣਾ ਉਹ।
ਦੇ ਦੇ, ਕੱਢ।
ਦੇ ਦੇ ਪਲੇਟ।
ਕੱਢ ਦੇ, ਲੈ ਫੜ, ਕੱਢ ਦੇ।
ਤੇ
ਲੈ ਫੜ, ਕੱਢ ਦੇ।
ਵੱਧ ਤੋਂ ਵੱਧ ਚੈਨਲ ਨੂੰ ਪਲੀਜ਼ ਸਪੋਰਟ ਕਰਿਆ ਕਰੋ ਆਪਣੇ ਨੂੰ।
ਲੈ ਫੜ, ਕੱਢ ਦੇ।
ਤੇ ਅੱਜ ਆਪਾਂ ਆਰਾਮ ਦੇ ਨਾਲ ਖੜੇ, ਅੱਜ ਆਪਾਂ ਬਣਾ ਰਹੇ ਹਾਂ ਵੀਡੀਓ ਕਿਉਂਕਿ ਅੱਜ ਮੈਨੂੰ ਹੈਗੀ ਆ ਛੁੱਟੀ।
ਸਾਰਾ ਕੰਮ ਕਰੂਗਾ ਡੈਡੀ।
ਅਹ ਭਾਂਡੇ ਵੀ ਤੁਸੀਂ ਮਾਂਜਣੇ ਆ? ਨਹੀਂ, ਵੈਸੇ ਭਾਂਡੇ ਤਾਂ ਮੇਰੇ ਮਾਂਜੇ ਹੋਏ ਆ ਹੈ ਨਹੀਂਗੇ, ਹਨਾ? ਤੇ ਸਿਰਫ ਕੱਲਾ
ਚਲ ਕੰਮ।
ਬਹੁਤ ਸੋਹਣੀ ਅਕਲ ਆ ਹਨਾ।
ਵੀਡੀਓ ਚ
ਕਾਹਦੀ ਅਕਲ ਆ ਹੈ? ਬਹੁਤ ਸੋਹਣੀ ਅਕਲ ਨੂੰ ਕੀ ਹੋ ਗਿਆ? ਦੱਸੋ।
ਰੱਖ ਦੇ ਡੈਡੀ।
ਫੜਾ।
ਆ ਡੈਡੀ ਆਪ ਨੂੰ ਕਿੰਨਾ ਘੈਂਟ ਬਣਾ ਲਿਆ। ਡੈਡੀ ਸਾਈਡ ਹੁਣ ਹੁਣ ਸਾਈਡ।
ਹਾਏ, ਲੜਾਈ ਹੋ ਗਈ, ਲੜ ਪਏ, ਲੜ ਪਏ। ਕੱਲ ਵੀ ਤਾਂ ਕੁੱਟ ਖਾ ਲੈਣੀ ਆ ਬਿਨਾਂ ਗੱਲ ਤੋਂ। ਚੰਗਾ।
ਗਰਮ ਆ, ਮੂੰਹ ਬੂਲੇ ਬਾਲਾ ਜ਼ਿਆਦਾ ਗਰਮ ਆ ਉਹ।
ਓਏ, ਤੁਸੀਂ ਮੇਰਾ ਦੁੱਧ ਨਾ ਡੋਲਦੇ ਪਰਲੇ ਪਾਸੇ। ਓਏ ਹੈਲੋ, ਕੱਲ ਵੀ
ਆ ਗਰਮ ਗਰਮ ਲੱਗ ਜਾਣਾ, ਪਰੇ ਹੋ ਜਾ।
ਓਏ
ਗਾਹ ਪਾਈ ਜਾਂਦੇ, ਦੇ ਲੋ।
ਆਲ ਵੀਰ,
ਇਹਨੇ ਹੁਣ ਕੁੱਟ ਖਾ ਲੈਣੀ ਆ ਨੇ, ਦੇਖੀ।
ਆਲ ਵੀਰ ਰੱਖੋ।
ਕੁੱਟ ਖਾਣੀ
ਸਾਈਡ।
ਖਾ ਲੈਣਾ ਪਹਿਲਾਂ ਦੋ
ਪਹਿਲਾਂ ਖਾਤਿਆਂ ਤੋਂ।
ਨਾ।
ਖਾਦੇ ਆ ਦੋ। ਚੱਲ ਬਾਰੀ ਬਾਰੀ ਹੁਣ ਉਹਦੀ ਆ, ਨਾ ਵੀ ਨਾ
ਨਹੀਂ ਕਰਦੇ ਯਾਰ, ਮੈਂ ਮਾੜੇ ਜਿਹਾ ਕਰਦਾ,
ਜਾ ਕੇ ਨਾ ਉਹਦਾ ਕੰਮ ਕਰ। ਚੱਲ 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 ਚੱਲ, ਸਕੂਲ ਦਾ ਕੰਮ ਕਰੋ, ਚਲੋ।
ਮਾੜਾ ਜਿਹਾ ਕਰਦਾ।
ਨਹੀਂ ਵੀ ਨਹੀਂ।
ਦੱਸ ਦੱਸ, ਮੈਂ ਤਾਂ ਮਾੜਾ ਜਿਹਾ ਕਰਦਾ।
ਦੇਖੀ ਹੁਣ, ਦੇਖੀ ਨਹੀਂ, ਛਿੱਤਰ ਖਾ ਕੇ ਆਉਣਾ, ਦੇਖੀ ਇਹਨੇ ਉੱਥੋਂ।
ਆਇਆ।
ਹੁਣ ਦੇਖੀ ਛਿੱਤਰ ਖਾ ਕੇ ਮੁੜੂਗਾ ਇਹ।
ਹਟ ਹਟ ਮੰਮੀ।
ਇਹ ਤੇ ਇਹਨਾਂ ਦੀ ਸ਼ੇਪ ਗੋਲ ਕਾਤੇ ਹੈ? ਤੁਸੀਂ ਕੁਛ ਇਹਦੇ ਇਹਦੇ ਹਿਸਾਬ ਦੇ ਨਾਲ ਕਹਿਣਾ ਚਾਹੁੰਦੇ ਹੋ ਕਿ ਇਹ ਨਾ ਤਾਂ ਪੂੜਾ ਲੱਗ ਉਹ ਉੱਤੇ ਜੀ ਚੜ ਗਿਆ।
ਚੱਲ ਭਰਾ, ਕਰ ਚੱਲ।
ਮੈਂ ਫਿਰ ਆ ਚੱਕ ਕੇ ਲੈ ਜਾਣਾ।
ਚੱਲ,
ਮੈਂ ਦੇਖੀ
ਉਹ ਤਾਂ ਕੱਚਾ। ਹਾਏ ਹਾਏ, ਕਿੰਨੀ ਜਦੋਜਹਿਦ ਕਰੀ ਜਾਂਦੇ, ਦੱਸ ਸੈਲਫਾਂ ਦੇ ਉੱਤੇ ਚੜ ਗਏ।
ਜਾਵੇ।
ਮੈਨੂੰ ਮਿਲਿਆ, ਮੈਨੂੰ ਬਸ ਇੰਨੀ ਇੰਨੀ ਕੁ ਬਰਫੀ।
ਉਹ ਦੇ, ਉਹ ਦੇ।
ਪਹਿਲਾਂ ਖਾ ਕੇ ਦੇਖ, ਖਾ ਕੇ ਦੇਖ ਇੱਧਰ।
ਓਏ ਆ ਵਧੀਆ ਕੜਕੜਾ ਜਿਹਾ। ਕਿੱਥੇ ਚੜਿਆ ਫਿਰਦਾ ਕਾ ਵੀ? ਥੱਲੇ ਉਤਰ ਸੈਲਫ ਤੋਂ।
ਉਧਰ ਦੀ, ਉਧਰ ਦੀ।
ਨਾ ਨਾ, ਤੇ ਇੱਧਰ ਬਾਬਾ ਜੀ ਦੀ ਫੋਟੋ ਪਈ ਆ, ਥੱਲੇ ਉਤਰ, ਸੈਲਫ ਤੇ ਨਹੀਂ ਚੜਨਾ।
ਯਾਰ ਤੇ ਮੇਰੇ ਚ
ਥੱਲੇ ਥੱਲੇ ਆ ਜਾ, ਥੱਲੇ। ਹੁਣ ਤੈਂ ਮੈਨੇ ਦੁੱਧ ਡੋਲਣਾ, ਤੈਨੂੰ ਦੱਸਤਾ ਮੈਂ, ਤੇ ਤੂੰ ਕੁੱਟ ਖਾਣੀ ਆ, ਦੇਖੀ ਹੁਣ ਤੇ ਮੈਂ।
ਫਿਰ ਆ ਮੈਨੂੰ ਥੱਲੇ ਤਾਰੋ।
ਆਈਡੀਆ ਦੇ ਦੇ ਤੈਨੂੰ ਬਣਾ ਇਹ ਹੁਣ ਹੋਰ।
ਕਿਹੜਾ ਆਈਡੀਆ ਦੇਤਾ ਮੈਨੂੰ?
ਡੈਡੀ ਥੱਲੇ ਚੱਲ ਬਣਾ।
ਸੋਨੀ ਕਹਿੰਦਾ, ਸੋਨੀ ਤੇਰੀ ਮੰਮੀ ਨੂੰ ਬਾਥਰੂਮ ਕਰਾਏਗਾ ਆ ਤਾਂ।
ਪੂਰਾ ਬਣਾਉਂਦਾ। ਪਹਿਲਾਂ ਤੂੰ ਸ਼ਿਫੀ ਟੰਗ ਟੰਗ ਟੁੰਗ ਟੁੰਗ ਬੜਾ ਟੁੰਗ ਟੁੰਗ ਬੜਾ ਟਾਈ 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 ਟੁੰਗ ਟੁੰਗ ਬੱਚੂ ਟੁੰਗ ਟੁੰਗ ਬੱਚੂ ਓਏ ਓਏ ਓਏ। ਟੁੰਗ ਟੁੰਗ ਬੱਚ ਟੁੰਗ ਟੁੰਗ ਬੱਚ ਟੁੰਗ ਬੱਚ ਆਏ ਆਏ।
ਮੇਰਾ ਬੱਚਾ ਇਹਨੂੰ ਇਹਨੂੰ ਵੀ ਦੇ ਦੇ
ਇਹ ਮੇਰਾ ਤਜਰਬਾ ਹੁੰਦਾ ਹੁਣ ਇਹ।
ਮੇਰਾ
ਭਾਈ, ਇਹਨੂੰ ਮੁੰਡੇ ਨੂੰ ਵੀ ਦੇ ਦਿਓ, ਕੁੜੀ ਨੂੰ ਵੀ ਦੇ ਦਿਓ, ਪੀਸੀ ਪਸ਼ੂ ਵਾਲੇ ਨੂੰ ਵੀ ਦੇ ਦਿਓ ਥੋੜ੍ਹੀ ਜਿਹੀ।
ਅਕਾਲ ਵੀਰ, ਤੈਂ ਖਾ ਲੈ ਨਾ।
ਨਾ
ਮੰਮਾ ਨੂੰ ਕਹਦੀ ਹੋਰ ਬਣਾ ਦੂਗੀ।
ਤੂੰ ਬਣਾ।
ਤੁਸੀਂ ਬਣਾਓ, ਤੁਸੀਂ ਸਵਾਦ ਬਣਾਉਣੇ ਹੈ। ਮੰਮੀ ਕਹਿੰਦੀ, ਮੰਮੀ ਕਹਿੰਦੀ ਮੈਂ ਰਹਿ ਗਈ
ਮੁੱਕ ਗਿਆ ਆਟਾ ਹੀ ਮੁੱਕ ਗਿਆ ਘੋਲ ਆਪਣਾ। ਬਸ ਫਿਰ ਆ ਮੰਮੀ ਨੂੰ ਦੇ ਦੇਣਾ,
ਹੈ।
ਆ ਮੰਮੀ ਨੂੰ ਦੇ ਦੇਣਾ ਬਸ।
ਦੇ ਦੋ। ਕਿੱਧਰ ਗਈ ਉਹ? ਬਾਹਰ ਗਈ। ਅੱਛਾ, ਤੁਸੀਂ ਬਣਾਈ ਚਲੋ, ਚੱਕ ਕੇ ਵੀ ਲੈ ਕੇ ਕਿੱਦਾਂ ਹੈ। ਹੁਣ ਕੀ ਬਣ ਰਿਹਾ? ਇਹ ਕੀ ਹੋ ਰਹਾ ਹੈ? ਹੁਣ ਹੋਰ ਬਣਾਉਣੇ ਆ?
ਆਹੋ, ਮੈਨੂੰ ਤਾਂ ਮਿਲਿਆ ਨਹੀਂ।
ਮੰਮੀ ਕਹਿੰਦੀ ਮੈਂ ਵੀ ਰਹਿ ਗਈ।
ਇਹਦੇ ਤਿੰਨ ਹੋਰ ਬਣਨੇ ਨੇ, ਹੁਣ ਕਿਸੇ ਨੂੰ ਨਹੀਂ ਮਿਲਣਾ, ਇੱਕ ਮੰਮੀ ਦਾ, ਇੱਕ ਬਾਕੀ ਮੇਰੇ ਦੋ।
ਮੈਂ ਮੈਨੂੰ ਤਾਂ ਤੁਸੀਂ ਦਿੱਤਾ ਨਹੀਂ, ਇੱਕ ਬੁਰਕੀ ਦੇ ਕੇ ਛੱਡਤਾ। ਉਹ ਫੇਰ ਆ ਗਿਆ। ਆਏ ਚੱਲ ਤੂੰ, ਹੁਣ ਤੇਰੀ ਵਾਰੀ ਕੱਟੀ ਗਈ ਹੁਣ। ਚੱਲ ਚੱਲ।
ਹੁਣ ਤਿੰਨ ਬਣਨੇ ਆ ਚੋ ਤਿੰਨੋਂ ਮੇਰੇ, ਮੰਮੀ ਦਾ ਤੇ ਤੇਰਾ।
ਆਈ ਗੋ, ਫੇਰ ਆ ਗਈ। ਕਹਿੰਦਾ ਚੋਰ ਪੈ ਗਿਆ, ਚੋਰ ਕਹਾਂ ਗਿਆ, ਮੈਂ ਚੱਕ ਲਿਆ। ਚੱਲ ਬਈ, ਚੋਰ ਪੈ ਕੇ ਚੋਰ ਗਾਹਾਂ ਗਿਆ, ਚਾਚੀ ਨਕਲ ਹੈ। ਹਾਏ ਹਾਏ, ਮੈਨੂੰ ਲੱਗਦਾ ਗੈਮ ਹੋ ਗਿਆ।
ਨਹੀਂ, ਗੈਸ ਨਹੀਂ ਮੁੱਕਾ, ਲੈਟਰ ਨਹੀਂ ਚੱਲਦਾ
ਪਹਿਲਾਂ ਉਹ ਚੱਕ ਆ ਨਹੀਂ ਚੱਲਦਾ ਹੈਗਾ, ਦੂਜਾ ਚੱਲਦਾ। ਦੂਜਾ ਕਿੱਥੇ ਆ? ਆਹ ਪਿਆ ਇੱਧਰਲੇ ਪਾਸੇ।
ਦੂਆ ਪਤਾ ਨਹੀਂ।
ਆ ਚੱਲਦਾ, ਚੱਲ ਪਿਆ ਨਾ।
ਬੜੀ ਚੱਲ ਮਿਲਿਆ ਫਿਰ।
ਨਵੀਂ ਰਹਿ ਗਈ। ਨਵੀਂ ਕਿਤੇ? ਨਵੀਂ ਤੈਂ ਤੈਂ ਤਾਂ ਨਹੀਂ ਖਾਣਾ ਹੈ? ਖਾ ਲਿਆ ਆਦਾ। ਇਹ ਭੂਰਿਆਂ 'ਚ ਬੜੀ ਫਿਰਦੀ ਆ। ਮੈਂ ਵੀ ਹਜੇ ਇੱਧਰ ਖਲਾਰਾ ਚੱਕਣਾ ਹਜੇ, ਬਸ ਖਲਾਰਾ ਖਲੂਰਾ ਚੱਕਦੀ। ਸਾਢੇ ਅੱਠ ਹੋ ਗਏ। ਫਿਰ ਅੱਜ ਰੋਟੀ ਤਾਂ ਨਹੀਂ ਖਾਣੀ ਤੁਸੀਂ? ਰੋਟੀ ਦੀ ਛੁੱਟੀ ਅੱਜ ਮੇਰੀ।
ਹੈਂ, ਰੋਟੀ ਤੋਂ ਛੁੱਟੀ ਹੈ ਫਿਰ ਅੱਜ ਮੇਰੀ? ਰੋਟੀ ਤਾਂ ਰੋਟੀ ਤਾਂ ਨਹੀਂ ਖਾਣੀ ਫਿਰ?
ਮੈਂ ਹੂੰ ਮੈਂ ਹੂੰ ਮੈਂ ਹੂੰ।
ਹੈਂ, ਦਾਦੀ ਕੀ ਕਹਿੰਦੀ ਆ?
ਜੀ।
ਹੈਂ,
ਮੈਂ ਕਿਹਾ ਉਧਰ ਤਾਂ ਹੁਣ ਉਧਰ ਹੋ ਜਾ।
ਕਿੱਧਰ ਤਾਂ ਰਹਿ?
ਜੋਤੀ ਦਾ ਰੋਟੀ ਬਣਾਉਣ ਲੱਗੀ ਆ।
ਅੱਛਾ, ਚਲੋ ਚਲੋ।
ਚਲੋ ਚਲੋ।
ਉਹ ਤਾਂ ਇੱਧਰ ਆ।
ਹਾਂ ਦੀ ਮੰਮੀ ਕਹੀ ਉਹ ਜੋਤੀ ਦਾ ਤਵਾ ਤਾਂ ਰਹਿ, ਕਹਿੰਦੀ ਹੁਣ ਉਧਰ ਨੂੰ ਭੱਜ।
ਆ ਭੱਜ ਲਿਆ ਜਦੋਂ ਮੈਂ ਰੋਟੀ ਬਣਾਉਣ ਲੱਗੀ, ਮੈਂ ਹੋਰ ਕੁਝ ਨਹੀਂ ਬਣਾਉਣਾ। ਮੈਂ ਰੋਟੀ, ਮੈਂ ਹੁਣ ਰੋਟੀ ਨੂੰ ਹੋ ਜਾ ਉਧਰ।
ਵਾਹ,
ਹਾਂ ਓਏ ਡੈਡੀ ਦਾ ਡੈਡੀ।
ਕੀ ਕਰਾਂ?
ਨਾਲੇ ਬੈਠਣਾ ਨਹੀਂ ਕਹਿੰਦੀ, ਕਹਿੰਦੀ ਚੀਜ਼ ਤਾਂ ਬੈਠਣੀ ਨਹੀਂ।
ਉੱਠ ਉੱਠ, ਆ ਕੀ ਹੋ ਗਿਆ? ਹੱਥ ਹੱਥ ਉੱਠ, ਬੈਠੇ ਮਾੜਾ ਜਿਹਾ, ਬੈਠੇ ਦੁਬਾਰਾ, ਬੈਠ ਤਾਂ ਸਹੀ।
ਪਰੇ ਹੋ ਜਾ, ਮੈਂ ਬੈਠਣਾ। ਹਾਂ, ਕੀ ਕਰਾਂ? ਹਾਂ,
ਕੀ ਕਰੀ ਜਾਂਦੀ ਹੈ?
ਮਾਰਦੀ ਕਾ ਤੂੰ ਆ?
ਚਲੋ ਜੀ, ਅੱਜ ਵੀਡੀਓ ਦਾ ਇੱਥੇ ਹੀ ਆਪਾਂ ਐਂਡ ਕਰਦੇ ਹਾਂ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਵੀਡੀਓ ਜੀ ਬਹੁਤ ਜ਼ਿਆਦਾ ਵੱਡੀ ਬਣ ਜਾਣੀ ਹੈ ਫਿਰ, ਤੇ ਇੱਕ ਬੱਚੇ ਆਈ ਜਾਂਦੇ ਵੀਡੀਓ ਦੇ ਵਿੱਚ, ਹੋ ਸਕਦਾ ਕਮੈਂਟ ਬੰਦ ਹੋ ਜਾਣ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।